ਪੰਜਾਬੀ ਮਾਂ ਬੋਲੀ ਦੇ ਵਾਰਸਾਂ ਨੂੰ ਅਦਬ ਸਤਿਕਾਰ ਸਹਿਤ ਪ੍ਰੀਤਮਾ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਘਰ ਦੋ ਮਹਿਮਾਨ ਆਏ ਨੇ, ਬਹੁਤ ਮਹਾਨ ਔਰ ਬਹੁਤ ਪਿਆਰੇ, ਤੇ ਇਹ ਨੇ ਜਗਜੀਤ ਕੌਰ ਭੋਲੀ ਜੀ, ਜਿਹੜੇ ਸਾਡੇ ਬਹੁਤ ਮਸ਼ਹੂਰ ਕਵਿਤਾਵਾਂ ਲਿਖਦੇ ਨੇ, ਗਜ਼ਲਾਂ ਲਿਖਦੇ ਨੇ ਤੇ ਬਹੁਤ ਹੀ ਸੋਹਣੀਆਂ ਗਾ ਕੇ ਤਰੰਨੁਮ ਵਿੱਚ ਕਵਿਤਾਵਾਂ ਆਪਣੀਆਂ ਗਜ਼ਲਾਂ ਪੇਸ਼ ਕਰਦੇ ਨੇ। ਤੇ ਇਹ ਨੇ ਸਾਡੇ ਉਰਮਿਲ ਉਰਮਿਲ ਪ੍ਰਕਾਸ਼ ਜੀ, ਜਿਹੜੇ ਕਿ ਚਾਨਣ ਗੋਬਿੰਦਪੁਰੀ ਜੀ ਦੀ ਸੁਪੁੱਤਰੀ ਨੇ। ਸਾਨੂੰ ਬਹੁਤ ਖੁਸ਼ੀ ਹੈ, ਬਹੁਤ ਮਾਣ ਹੈ ਕਿ ਇਹ ਸਾਡੇ ਘਰ ਆਏ ਨੇ ਅੱਜ। ਤੇ ਚਾਨਣ ਗੋਬਿੰਦਪੁਰੀ ਜੀ ਨੂੰ ਤਾਂ ਦੁਨੀਆ ਜਾਣਦੀ ਹੈ ਕਿ ਉਹ ਕਿੰਨੇ ਪ੍ਰਸਿੱਧ ਕਵੀ, ਗਜ਼ਲ ਗਜ਼ਲਾਂ ਲਿਖਦੇ ਰਹੇ, ਕਿੰਨੀਆਂ ਖੂਬਸੂਰਤ, ਔਰ ਉਹਨਾਂ ਦੀਆਂ ਗਜ਼ਲਾਂ ਤੇ ਫਿਲਮਾਂ ਦੇ ਵਿੱਚ ਵੀ ਗਾਈਆਂ ਗਈਆਂ, ਬੜੇ ਬੜੇ ਜਿਹੜੇ ਸੀ ਗਾਇਕ ਉਹਨਾਂ ਨੇ ਸੁਣਾਈਆਂ, ਔਰ ਉਹਨਾਂ ਨੇ ਜੋ ਹਿੰਦੀ ਵਿੱਚ ਲਿਖੀਆਂ, ਪੰਜਾਬੀ ਵਿੱਚ ਲਿਖੀਆਂ ਤੇ ਗੀਤ ਵੀ ਲਿਖੇ ਜਿਹੜੇ ਕਿ ਬੜੇ ਮਸ਼ਹੂਰ ਹੋਏ ਨੇ। ਤੇ ਅੱਜ ਅਸੀਂ ਇਹਨਾਂ ਕੋਲੋਂ ਪੁੱਛਦੇ ਹਾਂ ਕਿ ਇਹ ਹੁਣੇ ਹੁਣੇ ਕੈਨੇਡਾ ਦੀ ਫੇਰੀ ਤੋਂ ਵਾਪਿਸ ਆਏ ਨੇ ਤੇ ਇਹਨਾਂ ਦਾ ਕਿਵੇਂ ਦਾ ਐਕਸਪੀਰੀਅੰਸ ਰਿਹਾ, ਉੱਥੇ ਕਿਹੜੇ ਕਿਹੜੇ ਰਾਈਟਰਸ ਨੂੰ ਮਿਲੇ, ਸਾਹਿਤਿਕ ਸਭਾਵਾਂ ਇਹਨਾਂ ਨੇ ਸਭ ਉੱਥੇ ਸਭ ਨੂੰ ਮਿਲ ਕੇ ਆਏ ਨੇ, ਤੇ ਅਸੀਂ ਇਹਨਾਂ ਕੋਲੋਂ ਪੁੱਛਦੇ ਹਾਂ ਜੀ।
ਜੀ ਪ੍ਰਤਿਮਾ ਜੀ, ਬਹੁਤ ਬਹੁਤ ਸ਼ੁਕਰੀਆ ਸਾਨੂੰ ਇੱਥੇ ਬੁਲਾਉਣ ਦਾ। ਔਰ ਖੁਸ਼ਨਸੀਬੀ ਹੈ ਕਿ ਸਾਡੇ ਲੈਜੈਂਡ, ਸਾਡੇ ਪੋਇਟਸ ਜਗਜੀਤ ਕੌਰ ਭੋਲੀ ਜੀ ਵੀ ਸਾਡੇ ਨਾਲ ਨੇ ਔਰ ਪ੍ਰੀਤਮਾ ਜੀ ਵੀ ਸਾਡੇ ਨਾਲ ਨੇ, ਔਰ ਇਹਨਾਂ ਨੇ ਸਾਨੂੰ ਅੱਜ ਸਪੈਸ਼ਲੀ ਇਨਵਾਈਟ ਕੀਤਾ, ਉਹਦੇ ਵਾਸਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਔਰ ਜਿੱਥੇ ਕੈਨੇਡਾ ਦੀ ਆਪਣਾ ਮੇਰੇ ਵਾਪਸ ਹੀ ਆਉਣ ਦੀ ਗੱਲ ਹੈ, ਕੈਨੇਡਾ ਬਹੁਤ ਖੂਬਸੂਰਤ ਸਿਟੀ ਸੀ ਔਰ ਕਾਫੀ ਡਿਸਿਪਲਿਨ ਲੋਕ ਸੀ ਉੱਥੇ। ਔਰ ਸਭ ਤੋਂ ਵੱਧ ਕੇ ਗੱਲ ਖੁਸ਼ੀ ਦੀ ਇਹ ਕਿ ਸਾਡਾ ਜਿਹੜਾ ਪੰਜਾਬੀ ਵਿਰਸਾ ਹੈ ਉਸ ਦੇ ਬਾਰੇ ਉੱਥੇ ਕਾਫੀ ਪ੍ਰਚਾਰ ਔਰ ਪ੍ਰਸਾਰ ਹੋ ਰਿਹਾ। ਔਰ ਸਾਡਾ ਕੈਨੇਡੀਅਨ ਸਾਹਿਤਿਆ ਸਭਾ ਹੋ ਗਈ ਔਰ ਇਸ ਦੇ ਨਾਲ ਸਾਡੀ ਵਿਸ਼ਵ ਪੰਜਾਬੀ ਸਭਾ ਜਿਹੜੀ ਹੈਗੀ ਹੈ, ਸਪੈਸ਼ਲੀ ਮੈਂ ਉਹਨਾਂ ਦਾ ਜ਼ਿਕਰ ਕਰਾਂਗੀ ਕਿ ਉਹ ਪੰਜਾਬੀ ਦੀ ਜਿਹੜਾ ਸਾਡਾ ਵਿਰਸਾ ਹੈ ਔਰ ਸਾਡੀ ਜਿਹੜੀ ਪੋਇਟਰੀ ਹੈ, ਸਾਡੀ ਜਿਹੜੀ ਮਾਂ ਬੋਲੀ ਹੈ, ਹਾਂਜੀ, ਉਸ ਨੂੰ ਪ੍ਰਫੁੱਲਿਤ ਕਰਨ ਵਾਸਤੇ ਬਹੁਤ ਬਹੁਤ ਜ਼ਿਆਦਾ ਉਹਦਾ ਯੋਗਦਾਨ ਕਰ ਰਹੇ ਨੇ
ਵਾਹ ਜੀ ਵਾਹ। ਹਾਂਜੀ ਹਾਂਜੀ ਹਾਂਜੀ, ਉਸ ਨੂੰ ਪ੍ਰਫੁੱਲਿਤ ਕਰਨ ਵਿੱਚ ਬਹੁਤ, ਹਾਂਜੀ, ਯੋਗਦਾਨ ਹੈ। ਜੀ ਜੀ
ਹਾਂਜੀ,
ਔਰ ਕਾਫੀ ਪ੍ਰਯਾਸ ਹੋ ਰਹੇ ਨੇ ਔਰ ਕਾਫੀ ਸਫਲ ਵੀ ਹੋ ਰਹੇ ਨੇ।
ਜੀ
ਬਹੁਤ ਅੱਛੀ ਗੱਲ ਹੈ।
ਤੋ ਇਸ ਦੇ ਲਈ ਉਹਨਾਂ ਦੇ ਦੋਨਾਂ ਦੇ ਜਿਹੜੇ ਸਭਾ ਦੇ ਜਿੰਨੇ ਵੀ ਮੈਂਬਰ ਨੇ ਔਰ ਹੈੱਡ ਨੇ, ਉਹਨਾਂ ਦਾ ਵੀ ਬਹੁਤ ਬਹੁਤ ਆਪਣਾ ਸ਼ੁਕਰੀਆ ਔਰ ਉਹ ਮਤਲਬ ਬਹੁਤ ਉਹਨਾਂ ਦਾ ਸ਼ੁਭ ਕਾਮਨਾ ਕਿ ਉਹ ਸਾਡੇ ਆਪਣਾ ਵਿਰਸੇ ਨੂੰ ਹੋਰ ਪ੍ਰਫੁੱਲਿਤ ਕਰਨ।
ਜੀ ਹਾਂਜੀ ਹਾਂਜੀ
ਜੀ।
ਬਹੁਤ ਅੱਛਾ।
ਜੀ।
ਸਾਨੂੰ ਬਹੁਤ ਖੁਸ਼ੀ ਹੋਈ ਹੈ, ਸਾਡੀ ਇਹ ਮਤਲਬ ਖੁਸ਼ਨਸੀਬੀ ਹੈ ਕਿ ਸਾਡੇ ਘਰ ਦੋ ਮਹਾਨ ਜਿਹੜੇ ਨੇ ਲੇਖਿਕਾਵਾਂ ਅੱਜ ਸਾਡੇ ਘਰ ਆਈਆਂ ਨੇ। ਮੈਂ ਬਹੁਤ ਦਿਲੋਂ ਖੁਸ਼ੀ ਜ਼ਾਹਿਰ ਕਰਦੀ ਹਾਂ ਤੇ ਇਹਨਾਂ ਦਾ ਧੰਨਵਾਦ ਕਰਦੀ ਹਾਂ। ਤੇ ਮੈਂ ਉਰਮਿਲ ਪ੍ਰਕਾਸ਼ ਜੀ ਨੂੰ ਗੁਜ਼ਾਰਿਸ਼ ਕਰਾਂਗੀ ਕਿ ਉਹ ਕੋਈ ਆਪਣੀ ਕਵਿਤਾ ਜਾਂ ਆਪਣੇ ਪਿਤਾ ਵਾਸਤੇ ਕੁਝ ਲਿਖਿਆ, ਕੁਝ ਸਾਂਝਾ ਕਰਨ ਜੀ।
ਜੀ ਪ੍ਰਤਿਭਾ ਜੀ, ਡੈਡੀ ਬਾਰੇ ਤੇ ਬਹੁਤ ਕੁਛ ਆਪਣਾ ਕਾਫੀ ਸੁਣਿਆ ਹੋਇਆ, ਲੇਕਿਨ ਮੈਂ ਅੱਜ ਬਲਵੀਰ ਸਿੰਘ ਸੈਣੀ,
ਹਾਂਜੀ,
ਜੀ।
ਜਿਹੜੇ ਸੁਲ ਸੁਰਾਈ ਦੇ ਐਡੀਟਰ ਨੇ, ਉਹਨਾਂ ਨੇ ਸੌਵੀਂ ਜਯੰਤੀ 'ਤੇ ਮੇਰੇ ਮੇਰੀ ਵੱਲੋਂ, ਇੱਕ ਬੇਟੀ ਦੇ ਵੱਲੋਂ ਮੇਰੇ ਡੈਡੀ ਵਾਸਤੇ ਬੜੇ ਖੂਬਸੂਰਤ ਸ਼ਬਦ ਪਰੋ ਕੇ ਮੈਨੂੰ ਉਹਨਾਂ ਨੇ ਪ੍ਰਸਤੁਤ ਕੀਤੇ ਸੀ।
ਹਾਂਜੀ। ਵਾਹ ਜੀ ਵਾਹ!
ਮੈਂ ਉਸ ਦੀਆਂ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰ ਲਾਂਗੀ।
ਜ਼ਰੂਰ ਜੀ, ਜ਼ਰੂਰ, ਹਾਂਜੀ।
ਬਹੁਤ ਅੱਛਾ।
ਹਾਂਜੀ, ਤੇ ਇਹ ਇਸ ਤਰ੍ਹਾਂ ਹੈਗੀ ਕਿ ਤੇਰਾ ਨਾਮ ਹੀ ਨਹੀਂ ਸੀ ਚਾਨਣ ਪਾਪਾ, ਤੂੰ ਅਸਲੋਂ ਚਾਨਣ ਮੁਨਾਰਾ ਸੀ। ਸਾਡਾ ਤਾਂ ਹੋਣਾ ਹੀ ਸੀ ਐਪਲ, ਤੂੰ ਹੋਰਾਂ ਦੇ ਵੀ ਅੱਖ ਦਾ ਤਾਰਾ ਸੀ।
ਵਾਹ ਵਾਹ ਵਾਹ
ਵਾਹ ਜੀ ਵਾਹ!
ਤੇਰੀ ਗਜ਼ਲ ਸੀ ਰੌਣਕ ਮਹਿਫਿਲ ਦੀ, ਤੇ ਗੀਤ ਵਹਿਣ ਦਰਿਆਵਾਂ ਦੇ। ਉਹ ਦੇਵੀ ਪਾਕ ਮੁਹੱਬਤ ਦੀ, ਇਹ ਲਾਟ ਸੀ ਧੀਆਂ ਮਾਵਾਂ ਦੇ।
ਵਾਹ ਵਾਹ
ਜੋ ਡਗਰ ਸੀ ਸੋਹਣੇ ਜੀਵਨ ਦੀ, ਤੂੰ ਉਸ ਦਾ ਹੀ ਹਰਕਾਰਾ ਸੀ। ਤੇਰਾ ਨਾਮ ਹੀ ਨਹੀਂ ਸੀ ਚਾਨਣ ਪਾਪਾ, ਤੂੰ ਅਸਲੋਂ ਚਾਨਣ ਮੁਨਾਰਾ ਸੀ।
ਵਾਹ,
ਬਹੁਤ ਖੂਬਸੂਰਤ, ਬਹੁਤ
ਬਹੁਤ ਅੱਛਾ, ਬਹੁਤ ਖੂਬ,
ਹਾਂਜੀ,
ਖੂਬਸੂਰਤ, ਬਹੁਤ ਅੱਛਾ ਲੱਗਾ
ਬਹੁਤ ਖੂਬ, ਬਹੁਤ ਖੂਬ।
ਇਹ ਬਲਬੀਰ ਸਿੰਘ ਸੈਣੀ ਜੀ, ਜਿਹੜੇ ਸੁਲ ਸੁਰਾਈ ਦੇ ਐਡੀਟਰ ਨੇ, ਉਹਨਾਂ ਨੇ ਸਮਰਪਿਤ ਕੀਤੀ ਸੀ।
ਜੀ, ਬਹੁਤ। ਜੀ, ਜੀ, ਹਾਂ ਹਾਂ।
ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ ਔਰ ਤੁਸੀਂ ਮੈਨੂੰ ਇੱਥੇ ਬੁਲਾਇਆ ਉਸ ਦੇ ਵਾਸਤੇ। ਜੀ।
ਜੀ, ਬਹੁਤ ਅੱਛਾ ਲੱਗਾ।
ਹਮ, ਹਮ।
ਹਾਂਜੀ, ਤੇ ਹੁਣ ਅਸੀਂ ਗੁਜ਼ਾਰਿਸ਼ ਕਰਦੇ ਹਾਂ ਸਾਡੀ ਮਹਾਨ ਜਿਹੜੇ ਨੇ ਕਵਿੱਤਰੀ, ਤੇ ਇਹ ਸਾਨੂੰ ਜਗਜੀਤ ਕੌਰ ਭੋਲੀ ਜੀ ਦਿੱਲੀ ਦੇ ਵਸਨੀਕ ਨੇ, ਤੇ ਇਹ ਸਾਨੂੰ ਕੋਈ ਆਪਣੀ ਕਵਿਤਾ, ਗਜ਼ਲ ਜੋ ਉਹਨਾਂ ਨੂੰ ਚੰਗਾ ਲੱਗੇ ਸਾਡੇ ਨਾਲ ਸਾਂਝਾ ਕਰਨ ਜੀ।
ਬਹੁਤ ਬਹੁਤ ਧੰਨਵਾਦ ਪ੍ਰੀਤਮ ਜੀ, ਤੁਹਾਡੇ ਸਪੈਸ਼ਲ ਸੱਦੇ 'ਤੇ ਅਸੀਂ ਆਏ ਹਾਂ।
ਹਾਂਜੀ, ਬਹੁਤ ਬਹੁਤ ਸ਼ੁਕਰੀਆ।
ਬਹੁਤ ਸਾਡਾ ਸਵਾਗਤ ਕੀਤਾ ਹੈ ਤੁਸੀਂ, ਮਨ ਗਦਗਦ ਹੋ ਗਿਆ।
ਹੂੰ।
ਮੈਂ ਜਗਤ ਪ੍ਰਸਿੱਧ ਗਜ਼ਲ ਗੋ ਮਰਹੂਮ ਸ਼ਾਇਰ ਚੰਨਣ ਗੋਬਿੰਦਪੁਰੀ ਜੀ ਨੂੰ ਇੱਕ ਛੋਟੀ ਜਿਹੀ ਕਾਵਿ ਰਚਨਾ ਵਿੱਚੋਂ ਇੱਕ ਬੰਦ ਪੇਸ਼ ਕਰਕੇ ਆਪ ਤੋਂ ਇਜਾਜ਼ਤ ਮੰਗਾਂਗੀ।
ਜੀ। ਜੀ।
ਚਾਨਣ ਗੋਬਿੰਦਪੁਰੀ, ਤੂੰ ਗਿਆਨ ਦਾ ਚਾਨਣ ਮੁਨਾਰਾ ਹੈ। ਜੇ ਅੱਜ ਹੈ ਸ਼ਾਇਰੀ ਜਿਉਂਦੀ, ਉਹਦਾ ਪ੍ਰਕਾਸ਼ ਸਾਰਾ ਹੈ।
ਵਾਹ ਵਾਹ ਵਾਹ!
ਜੇ ਉਰਮਿਲ ਹੈ ਤੇਰੀ ਸ਼ਕਤੀ, ਉਹਦਾ ਪ੍ਰਕਾਸ਼ ਸਾਰਾ
Too much. Too much to me.
ਵਾਹ ਜੀ ਵਾਹ!
ਹੈ।
Too much.
ਚਾਨਣ ਗੋਬਿੰਦਪੁਰੀ।
ਮੈਂ ਗਜ਼ਲ ਦੀਪ ਨੂੰ ਵਾਚਾਂ ਤੇ ਖੁਦ ਇੱਕ ਕਿਰਨ ਹੋ ਜਾਵਾਂ।
ਵਾਹ ਵਾਹ।
ਗਜ਼ਲ ਦੀ ਮਹਿਕ ਅੰਦਰ ਵਸ ਜਾਏ ਤੇ ਹਿਰਨ ਹੋ ਜਾਵਾਂ। ਜੇ ਇੱਕ ਛਿੱਟ ਦੇ ਦਵੇ ਚਾਨਣ ਦੀ ਤੇਰੀ ਮਿਹਰਬਾਨੀ ਹੈ। ਜੇ ਇੱਕ ਛਿੱਟ ਦੇ ਦਵੇ ਚਾਨਣ ਦੀ ਤੇਰੀ ਮਿਹਰਬਾਨੀ ਹੈ। ਕੱਚੀ ਹੈ ਲੇਖਣੀ ਮੇਰੀ, ਬੜੀ ਕਮਜ਼ੋਰ ਕਾਨੀ ਹੈ। ਜੇ ਤੂਫਾਨਾਂ 'ਚ ਕਿਸ਼ਤੀ ਹੈ ਤੇ ਤੂੰ ਉਸ ਦਾ ਕਿਨਾਰਾ ਹੈ।
ਵਾਹ।
ਚਾਨਣ Gobindpuri.
Very nice.
ਅਤੇ ਤੇ ਧੰਨਵਾਦ, ਧੰਨਵਾਦ।
ਵਾਹ ਜੀ ਵਾਹ, ਵਾਹ ਜੀ ਵਾਹ। ਬਹੁਤ ਸੱਚੀ ਸ਼ਰਧਾਂਜਲੀ ਬੜੇ ਖੂਬਸੂਰਤ ਅਲਫਾਜ਼ ਵਿੱਚ ਹੁਣੇ ਇਹਨਾਂ ਨੇ ਪੇਸ਼ ਕੀਤੀ, ਜਗਜੀਤ ਕੌਰ ਭੋਲੀ ਜੀ ਨੇ।
Thank you so
ਤੇ ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਕਿ ਇਹ ਦੋਵੇਂ ਮਹਾਨ ਹਸਤੀਆਂ ਅੱਜ ਮੇਰੇ ਸੱਦੇ ਤੇ ਸਾਡੇ ਘਰ ਆਈਆਂ ਨੇ। ਬਹੁਤ ਖੁਸ਼ੀਆਂ।
ਮਹਾਨ ਹਸਤੀ ਦਾ ਹੀ ਘਰ ਆਏ ਹਾਂ ਜੀ ਅਸੀਂ ਵੀ। ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਦੇ ਹਾਂ ਕਿ ਕੁਛ ਉਹ ਵੀ ਆਪਣਾ ਰੰਗ ਦੱਸਣ।
ਹਾਂਜੀ। ਹਾਂਜੀ।
ਜੀ ਜੀ, ਜ਼ਰੂਰ ਜ਼ਰੂਰ। ਤੇ ਮੈਂ ਇੱਕ ਛੰਦ ਦੇ ਵਿੱਚ ਮੈਂ ਕਵਿਤਾਵਾਂ ਲਿਖਦੀ ਹਾਂ ਜੀ, ਤੇ ਖੁੱਲ੍ਹੀ ਕਵਿਤਾ ਤੋਂ ਸ਼ੁਰੂਆਤ ਹੋਈ ਸੀ, ਹੁਣ ਛੰਦ ਦੇ ਵਿੱਚ ਵੀ ਕਵਿਤਾਵਾਂ ਲਿਖਦੀ ਹਾਂ, ਕਹਾਣੀਆਂ ਵੀ ਲਿਖਦੀ ਹਾਂ। ਤੇ ਮੈਂ ਆਪ ਜੀ ਦੇ ਸਾਹਮਣੇ ਇੱਕ ਫੁਲਕਾਰੀ ਕਵਿਤਾ ਲੈ ਕੇ ਹਾਜ਼ਰ ਹੋ ਰਹੀ ਹਾਂ ਤੇ ਉਸ ਦੇ ਦੋ ਬੰਦ ਪੇਸ਼ ਕਰਾਂਗੀ ਜੀ। ਧਾਗੇ ਨੇ ਪਿਟਾਰੀ ਵਿੱਚ ਸੂਹੇ ਰੰਗ ਦੇ, ਵੇਲ ਬੂਟੇ ਪਾਵਾਂ ਨਵੇਂ ਨਵੇਂ ਢੰਗ ਦੇ, ਪੇਕੇ ਘਰੇ ਬੈਠੀ ਕਰਾਂ ਇੰਤਜ਼ਾਰ ਜੀ, ਭਰੇ ਫੁਲਕਾਰੀ ਮਨ 'ਚ ਪਿਆਰ ਜੀ। ਪੁੱਠੇ ਤੋਪੇ ਵਾਲੀ ਇੱਕ ਇੱਕ ਤੰਦ ਜੀ, ਯਾਦ ਆਵੇ ਮਾਹੀ ਆ ਗਿਆ ਆਨੰਦ ਜੀ, ਸੱਜਣਾ ਨੇ ਆਉਣਾ ਦਿਨ ਐਤਵਾਰ ਜੀ, ਭਰੇ ਫੁਲਕਾਰੀ ਮਨ 'ਚ ਪਿਆਰ ਜੀ।
ਵਾਹ ਵਾਹ ਵਾਹ, ਬਹੁਤ ਅੱਛਾ, ਬਹੁਤ ਅੱਛਾ, ਬਹੁਤ
Very nice.
ਬਹੁਤ ਬਹੁਤ ਸ਼ੁਕਰੀਆ
Very nice.
ਆਨੰਦ ਆਇਆ, ਬਹੁਤ ਆਨੰਦ ਆਇਆ।
ਜੀ, ਬਹੁਤ ਹੈ।
Once more. Once more.
<laughs> ਹਾਂਜੀ, ਥੋੜ੍ਹਾ।
Phulkari is very nice.
ਮੈਂ ਸੋਚਿਆ ਕਿ ਮੈਂ ਪੂਰੀ ਨਾ ਸੁਣਾਵਾਂ ਕਿ ਲੰਮਾ ਹੋ ਜਾਏਗਾ ਪ੍ਰੋਗਰਾਮ ਜੀ।
ਨਹੀਂ ਨਹੀਂ, ਚਲੋ ਚਲੋ, it's very nice.
ਚਾਦਰ ਹੈ ਲਾਲ, ਕੱਢਦੀ ਹਾਂ ਫੁੱਲ ਜੀ, ਰੰਗ ਚੁਣਦੀ ਹਾਂ ਪੱਗ ਤੇ ਹੀ ਤੁਲ ਜੀ। ਚੁੱਭੇ ਨਾ ਸੂਈ ਮੈਂ ਕਰਦੀ ਵਿਚਾਰ ਜੀ, ਭਰੇ ਫੁਲਕਾਰੀ ਮਨ ਚ ਪਿਆਰ ਜੀ। ਕਹੀ ਹੋਈ ਗੱਲ ਤੇਰੀ ਯਾਦ ਆਵੰਦੀ, ਮਨ ਮੇਰਾ ਰਹੇ ਸਦਾ ਭਰਮਾਵੰਦੀ।
ਵਾਹ ਵਾਹ।
ਦਿਲ ਦੀ ਉਮੰਗ ਕਰਦੀ ਸ਼ਿੰਗਾਰ ਜੀ, ਭਰੇ ਫੁਲਕਾਰੀ ਮਨ ਚ ਪਿਆਰ ਜੀ।
ਵਾਹ ਵਾਹ।
ਹਰਾ ਸੂਟ ਪਾਇਆ, ਪੀਲੀ ਚੁੰਨੀ ਨਾਲ ਹੈ, ਟਿੱਕਾ ਮੱਥੇ ਉੱਤੇ, ਹਾਰ ਵੀ ਕਮਾਲ ਹੈ।
ਕਮਾਲ ਹੈ।
ਗੀਤ ਗਾਏ ਮਨ ਮੇਰਾ ਵਾਰ ਵਾਰ ਜੀ, ਭਰੇ ਫੁਲਕਾਰੀ ਮਨ ਚ ਪਿਆਰ ਜੀ। ਗੱਲ ਕਰਾਂ ਸਖੀ ਨਾਲ ਮਨ ਮਾਰ ਕੇ, ਤੇਰੇ ਹੀ ਖਿਆਲਾਂ ਵਿੱਚ ਦਿਲ ਹਾਰ ਕੇ, ਤੇਰੇ ਲਈ ਹੋਏ ਦਿਲ ਬੇਕਰਾਰ ਜੀ, ਭਰੇ ਫੁਲਕਾਰੀ ਮਨ ਚ ਪਿਆਰ ਜੀ। ਤੇਰੇ ਲਈ ਨਿਤ ਹੀ ਦੁਆਵਾਂ ਮੰਗਦੀ, ਕਰਾਂ ਨਾ ਮੈਂ ਸਾਂਝਾ ਕਦੇ ਹਾਲ ਸੰਗ ਦੀ। ਪੂਰੇ ਕਦ ਹੋਣੇ ਮੇਰੇ ਚਾਅ ਮਲਾਰ ਜੀ, ਭਰੇ ਫੁਲਕਾਰੀ ਮਨ ਚ ਪਿਆਰ ਜੀ।
ਬਹੁਤ ਆਨੰਦ ਆਇਆ, ਬਹੁਤ ਆਨੰਦ ਆਇਆ, ਬਹੁਤ ਆਨੰਦ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ। ਬਸ ਫੁਲਕਾਰੀ ਤੇ ਜਿਹੜੀ ਹੈ ਪੰਜਾਬ ਦੀ ਸਾਡੀ ਇੱਕ ਐਸੀ ਪੋਸ਼ਾਕ ਹੈ ਕਿ ਜਿਸ ਦੇ ਨਾਲ ਪਾਉਣ ਨਾਲ ਵੀ ਮਨ ਖੁਸ਼ ਹੋ ਜਾਂਦਾ ਹੈ ਤੇ ਉਸ ਨੂੰ ਵੇਖਣ ਨਾਲ ਵੀ, ਔਰ ਇੱਕ ਰੀਝਾਂ ਭਰੀ ਜਿਹੜੀ ਸਾਡੀ ਹੈ।
ਹਾਂਜੀ। ਬਹੁਤ ਖੂਬਸੂਰਤੀ ਹੈ, ਬਹੁਤ ਸੁੰਦਰ ਨਾ।
ਜੀ, ਬਹੁਤ ਬਹੁਤ ਸ਼ੁਕਰੀਆ।
ਫੁਲਕਾਰੀ ਤੇ ਖੈਰ ਹੈ ਹੀ ਪੰਜਾਬ ਦੀ ਪਹਿਚਾਨ ਹੈ।
ਜੀ, ਜੀ।
Very nice.
ਚਲੋ ਜੀ, ਅੱਜ ਦੀ ਅਸੀਂ ਇਸ ਮਹਿਫਿਲ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਅਸੀਂ ਫਿਰ ਮਿਲਾਂਗੇ।
ਜੀ।
ਹਾਂਜੀ, ਜ਼ਰੂਰ।
ਤੁਸੀਂ ਵੀ ਜਿਉਂਦੇ ਵਸਦੇ ਰਹੋ ਤੇ ਪੰਜਾਬੀ ਬੋਲਦੇ ਰਹੋ।
ਜ਼ਰੂਰ।
ਪੰਜਾਬੀ ਸਾਡਾ ਮਾਣ ਹੈ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਪ੍ਰੀਤਮਾ ਜੀ, ਭੋਲੀ ਜੀ, thank you so much.
ਸ਼ੁਕਰੀਆ ਜੀ।